ਕਿਸੇ ਨੇ ਲਾਉਣਾ, ਮਤਲਬ ਜੇ ਕੋਈ ਲੱਗਦਾ ਤਾਂ ਉਦੋਂ ਹੀ ਲਾ ਦਿਆ ਕਰੋ ਨਾਲ ਦੀ ਨਾਲ, ਉਹ ਫਿਰ ਕੰਮ ਨਿਬੜ ਜੇ, ਫਿਰ ਮੁੜ ਕੇ ਟਾਈਮ ਲੱਗਦਾ। ਹੁਣ ਜਿਵੇਂ ਰੌਲਾ ਪਿਆ ਘੰਟਾ ਫਿਰ ਲੱਗ ਜਾਂਦਾ।
ਬਾਬਾ ਪੂਰਨ ਜੀ ਕਿੱਥੇ ਨੇ? ਜਲਦੀ ਸੰਪਰਕ ਕਰ ਲੈਣ ਬਾਬਾ ਪੂਰਨ ਜੀ। ਬਾਬਾ ਪੂਰਨ, ਅੱਖੀਆਂ 'ਚ ਰੱਬ ਵਸਦਾ ਪੂਰਨਾ ਹੋਈ ਦੂਰ ਨਾ। ਮੈਚ ਆ ਵੀ ਕਹਿੰਦੇ ਵਧੀਆ ਖੇਡਿਆ ਜਾਵੇਗਾ। ਬਾਈ ਅਮਨ ਢਿੱਲੋਂ ਜੀ ਕਿੱਥੇ ਨੇ? ਅਮਨ ਢਿੱਲੋਂ ਜੀ ਪਲੀਜ਼ ਜਲਦੀ ਸੰਪਰਕ ਕਰ ਲੈਣ। ਜਿਹੜੀ ਭੁੰਦੜ ਦੀ ਟੀਮ ਹੈ ਉਹ ਦਰਬਾਰ ਵਾਲੇ ਪਾਸੇ ਹੈ, ਇਧਰਲੇ ਪਾਸੇ ਟੀਮ ਪਹੁੰਚ ਗਈ ਹੈ। ਲਵੀ ਕਿਹੜੀ ਟੀਮ ਆ?
ਜੀਦਾ।
ਜੀਦਾ। ਲਓ ਜੀਦੇ ਵਾਲਾ ਕਹਿੰਦੇ ਬੂਟਾ ਆ ਗਿਆ ਕਬੱਡੀ ਪਾਉਣ ਦੇ ਲਈ। ਆ ਮੈਚ ਕਹਿੰਦੇ ਡਾਂਕੇ ਦੀ ਚੋਟ ਵਰਗਾ ਖੜਕੂਗਾ, ਬੜੇ ਧੱਕੇ ਲੱਗਣਗੇ, ਬੜੇ ਜੱਫੇ ਵੱਜਣਗੇ, ਪਰ ਪਹਿਲਾ 1.5 ਨੰਬਰ ਜੀਦੇ ਦੇ ਖਾਤੇ ਮੈਚ ਤੇ ਲਵੀ ਦੁੜੀ ਵਾਲਾ।
ਲਓ ਕਿ ਉਹਦੇ ਮੈਚ ਬੜਾ ਤਗੜਾ ਦੋਨੇ ਟੀਮਾਂ ਦੇ ਦਰਮਿਆਨ ਜਿਹੜਾ ਖੇਡਿਆ ਜਾ ਰਿਹਾ ਹੈ। ਟੀਮ ਚੜ੍ਹਦੇ ਵਾਲੇ ਪਾਸਿਓਂ ਜ਼ਿਲ੍ਹੇ ਬਠਿੰਡੇ ਦੀ ਹੈ, ਉਹ ਜੀਦੇ ਪਿੰਡ ਦੀ ਹੈ, ਤੇ ਜਿਹੜੀ ਟੀਮ ਵਿਰੋਧੀ ਹੈ ਉਹ ਟੀਮ ਜਿਹੜੀ ਭੂੰਦੜ ਪਿੰਡ ਦੀ, ਉਹ ਬਾਬਾ ਜੀ ਦੀ ਜਗ੍ਹਾ ਵਾਲੇ ਪਾਸੇ ਹੈ। ਮੁੰਡਾ ਕਹਿੰਦੇ ਬੂਟਾ ਰੇਡ ਤੱਕ ਵਾਪਸ ਹੈ, ਉਧਰ ਕਹਿੰਦੇ ਕਬੱਡੀ ਪੈ ਰਹੀ ਹੈ, ਜੀਦੇ ਵਾਲਾ ਕਹਿੰਦੇ ਟਰਾਈ ਕਰ ਰਿਹਾ, ਪਰ ਸਾਹਮਣੇ ਨੰਬਰ ਉਹ ਭੂੰਦੜ ਦੀ ਟੀਮ ਦਾ ਹੈ। ਉਧਰ ਕੁਲਦੀਪ ਵਰਗੇ, ਨਾਲ ਕਹਿੰਦੇ ਗੁਰਵਿੰਦਰ ਵਰਗੇ, ਨਾਲ ਕਹਿੰਦੇ ਸੁੱਖਾ ਖੜਾ, ਸੁੱਖੇ ਦੇ ਨਾਲ ਕਹਿੰਦੇ ਬਚੀ ਹੈ, ਪਰ ਲੱਡੂ ਦਾ ਪਿੰਡ ਹੈ ਜੀਦਾ। ਜਦੋਂ ਬਾਜੇ ਖਾਨੇ ਤੋਂ ਗੋਨੇ ਵਾਲੇ ਲਈ ਸਾਈਡ ਚੱਲੀਏ, ਰਸਤੇ ਵਿੱਚ ਬਰਗਾੜੀ ਦੇ ਲਾਗੇ ਬਾੜਾ ਭਾਈ ਕਾ, ਦਵੜੀ ਖਾਨੇ ਦੇ ਲਾਗੇ ਜੀਦਾ ਪਿੰਡ ਹੈ। ਆਓ ਕਹਿੰਦੇ ਲੱਡੂ ਜੀਦੇ ਵਾਲਾ, ਪਰ ਕੁਲਦੀਪ ਨੰਬਰ ਜਿਹੜਾ ਰੇਡਰ ਦੇ ਲਈ ਜੁੜਦਾ ਹੋਇਆ ਹੈ। ਅਗਲੀ ਰੇਡ ਤੇ ਸਾਗਰ ਕਰ ਗੱਲ ਮੁੰਡੇ ਦੀ।
ਖਰਾਜੀ ਲੰਬੀ ਵਾਲਾ ਕਿੱਥੇ ਆ? ਲੰਬੀ ਵਾਲਾ ਖਰਾਜੀ ਜਲਦੀ ਕਲੀ ਪਾ ਦੇ ਗਰਾਊਂਡ 'ਚ। ਲੰਬੀ ਵਾਲਾ ਖਰਾਜੀ ਬਾਜ ਖੋਲਦੇ ਸੌਣ ਵਾਲਾ ਫੇਰ ਦਬ ਗਈ ਬਾਜ ਤੇਰੀ।
ਲਓ ਜੀ ਸਾਗਰ ਜੀ, 75 ਕਿਲੋ ਅਲੀ ਕਾ ਵਰਸੇ ਬਾਦਲ ਪਹਿਲਾ ਮੈਚ, ਆਰਨੀ ਵਾਲਾ ਵਰਸੇ ਡੇਰਾ ਬਾਬਾ ਮਸਾਨ ਵਿਰਕ ਕਲਾਂ, ਡੇਰਾ ਬਾਬਾ ਭੂੰਦੜ ਸਾਹਿਬ ਖਾਨੇ ਕੀ ਢਾਬ, ਬੱਲੂਆਣਾ ਵਰਸੇ ਪੰਨੀ ਵਾਲਾ, ਪਾਕਾਂ ਵਰਸੇ ਜਲਾਲਪੁਰ, ਡੇਰਾ ਕੋਟ ਭਾਈ ਪਤੂਈ ਖੇੜਾ, ਇਹ ਮੈਚ ਹੋਣਗੇ।
ਮੈਚ ਕਹਿੰਦੇ ਆ ਵੀ ਚੋਟੀ ਦਾ ਖੇਡਿਆ ਜਾ ਰਿਹਾ। ਆਓ ਦੇਖ ਮੇਲੇ ਦੇ ਤਨਕਮ ਪੱਕੇ ਧੁੱਪ ਧੂੜ।
ਲਓ ਰਾਜੂ ਰਾਜੂ ਕਹਿੰਦੇ
ਬਸ ਥੋੜਾ ਜਿਹਾ ਹੋ ਗਿਆ ਲੇਟ ਮੁੰਡਿਆ, ਗੱਡੀ ਹੁਣੇ ਹੀ ਤੁਰੀ ਹੈ।
ਗੱਡੀ ਹੁਣੇ ਹੀ ਤੁਰੀ ਹੈ, ਹੁਣੇ ਆਖੀ ਬੜੀ ਆਖੀ। ਮੁੰਡਾ ਕਹਿੰਦੇ ਫੈਸਲੇ ਕਰ ਗਿਆ ਵੀ ਨੰਬਰ ਸਾਡਾ ਹੈ, ਨੰਬਰ ਜੀਤੇ ਦੀ ਟੀਮ ਦਾ ਹੈ। ਅਗਲੀ ਰੇਡ ਜੱਸੀ ਕਹਿੰਦੇ ਪਾਉਣ ਲਈ ਵਧਿਆ ਹੋਇਆ ਹੈ। ਲਓ ਜੱਸੀ ਦੀ ਰੇਡ ਕਹਿੰਦੇ ਪੈ ਰਹੀ ਹੈ, ਜਾਫੀ ਚਾਰ ਖੜੇ ਹੈ। ਓਏ ਦਾਨੇ ਰਮਾਣੇ ਵਾਲਿਆ ਹੋਖਾ ਨੇੜੇ। ਲਓ ਕਹਿੰਦੇ ਗੁਰਵਿੰਦਰ ਦਾਨੇ ਰਮਾਣੇ ਵਾਲਾ, ਉਹ ਬੱਲੇ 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 ਬੱਲੇ, ਪਰ ਨੰਬਰ ਉਹ ਰੇਡਰ ਦਾ ਨੰਬਰ ਕਹਿੰਦੇ ਧਾਵੀ ਦਾ ਹੈ, ਦਾਨੇ ਰਮਾਣੇ ਪਾਉਣੇ ਹੈ। ਅੱਜ ਜੱਫੇ ਲਾਉਣੇ ਪੈਣੇ ਐ ਕਿਉਂਕਿ ਮੇਲਾ ਫੱਕਰ ਸਰ ਦਾ ਹੈ। ਉਧਰ ਮੁੰਡਾ ਕਹਿੰਦੇ ਐਨ ਇੱਕ ਤਗੜੇ ਅੰਕ ਦੇ ਵਾਧੇ ਕਰਦਾ ਹੋਇਆ ਹੈ ਆਪਣੀ ਟੀਮ ਦੇ ਲਈ। ਬੂਟੇ ਦੀ ਰੇਡ ਕਹਿੰਦੇ ਪੈ ਰਹੀ ਹੈ, ਬੂਟੇ ਦੀ ਯਾਰੀ ਹੈ ਸੂਰਜ ਦੇ ਨਾਲ ਤੇ ਸੂਰਜ ਦੀ ਯਾਰੀ ਹੈ ਹੈਪੀ ਦੇ ਨਾਲ, ਹੈਪੀ ਦੀ ਯਾਰੀ ਹੈ ਲੱਭੀ ਭਲੂਰ ਦੇ ਨਾਲ ਤੇ ਲੱਭੀ ਭਲੂਰ ਦੀ ਯਾਰੀ ਹੈ ਸੀਰੇ ਕਰਿਆੜ ਵਾਲੇ ਦੇ ਨਾਲ ਤੇ ਸੀਰੇ ਦੀ ਯਾਰੀ ਹੈ ਡਿੰਪੀ ਦੇ ਨਾਲ ਤੇ ਡਿੰਪੀ ਦੀ ਯਾਰੀ ਹੈ ਸੂਰਜ ਦੇ ਨਾਲ। ਆਓ ਸਾਹਮਣੇ ਜੀਤੇ ਵਾਲੇ ਦੀ ਰੇਡ, ਪਰ ਮੁੰਡਾ ਕਹਿੰਦੇ ਸੁੱਖਾ ਹੈ, ਸੁੱਖਾ ਕਹਿੰਦੇ ਭੁੰਦੜ ਵਾਲਾ। ਆਓ ਬੱਲੇ ਬੱਲੇ ਬੱਲੇ, ਨਹੀਂ ਉਹ ਰੀਸਾ ਸੱਜੇ ਖੱਬੇ, ਪਰ ਨੰਬਰ ਧਾਵੀ ਦਾ। ਅਗਲੀ ਰੇਡ ਤੇ ਸਾਗਰ ਖਿੜਕੀਆਂ ਵੱਲ।
ਬਾਈ ਜੀ, ਅਲੀਕਾ ਦਾ ਮੈਚ ਪਹਿਲਾ ਹੋਊਗਾ ਬਾਦਲ ਦੇ ਨਾਲ, ਕਬੱਡੀ 75 ਕਿਲੋ ਟਾਈਆਂ ਦੀ ਪਾ ਦੀਆਂ। ਪਹਿਲੇ ਰਾਉਂਡ ਦਾ ਪਹਿਲਾ ਮੈਚ ਹੋਊਗਾ 75 ਕਿਲੋ ਵਰਗ ਦਾ, ਬਾਦਲ ਤੇ ਅਲੀਕਾ। ਬਿੱਟੂ ਆ ਗਿਆ।
ਸਾਗਰ, ਇਸ ਤੋਂ ਬਾਅਦ ਨਾ ਇੱਕ ਪਾਣੀ ਛਿੜਕਾ ਲਈ ਗਰਾਊਂਡ ਤੇ, ਕਲੀ ਪਵਾ ਲਾ।
ਹਾਂਜੀ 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 ਜੀ ਜੀ। ਲਾਓ ਉਧਰਲੇ ਪਾਸੇ ਮਾਰਦਾ ਪੁਸ਼, ਦਿੰਦਾ ਧੱਕਾ ਤੇ ਜੀਤ ਫਿੱਡਿਆਂ ਵਾਲਾ ਕਹਿੰਦਾ ਵੀ ਨੰਬਰ ਜਾਫੀ ਦੇ ਖਾਤੇ ਹੈ। ਇੱਕ ਰਾਣਾ ਹੈ, ਇੱਕ ਜੀਤ ਹੈ। ਬੜੇ ਕੋਹਾਂ ਤੋਂ ਦੂਰ ਦੂਰ ਰਹਿੰਦੇ ਆ ਪਿੰਡਾਂ ਦੇ ਵਿੱਚ, ਪਰ ਸਕੇ ਭਰਾਵਾਂ ਨਾਲੋਂ ਵੱਧ ਪਿਆਰ ਆ ਜੀਤ ਤੇ ਰਣਜੀਤ ਦਾ। ਇਹ ਕਿੱਡੀ ਮਾਣ ਵਾਲੀ ਗੱਲ ਹੈ। ਖੇਡ ਕਬੱਡੀ ਨੇ ਸਾਨੂੰ ਬੜਾ ਪਿਆਰ ਦਿੱਤਾ, ਜੇ ਸਮਝ ਗਏ ਬੜੀ ਮੁਹੱਬਤ ਦਿੱਤੀ ਹੈ। ਇਹ ਮੁਹੱਬਤ ਸਾਨੂੰ ਗਰਾਊਂਡ 'ਚੋਂ ਮਿਲੀ ਹੈ। ਕਬੱਡੀ ਪੈਂਦੀ ਹੈ ਤੇ ਦੁਨੀਆ ਕਹਿੰਦੇ ਖੜ ਖੜ, ਇਹਦਾ ਪਿੰਡ ਕਹਿੰਦੇ ਠੰਡੀਆਂ ਨਹਿਰਾਂ ਤੇ ਹੈ, ਪਰ ਖੂਨ ਇਹਦਾ ਬਾਹਲਾ ਹੀ ਗਰਮ ਹੈ, ਖੂਨ ਇਹਦਾ ਬਾਹਲਾ ਹੀ ਗਰਮ ਹੈ।
ਖੂਨ ਬਾਹਲਾ ਹੀ ਗਰਮ ਹੈ, ਖੂਨ ਬਾਹਲਾ ਹੀ ਗਰਮ ਹੈ। ਮੁੰਡਾ ਕਹਿੰਦੇ ਦਾਨੇ ਰਮਾਣੇ ਪਿੰਡ ਦਾ ਗੁਰਵਿੰਦਰ ਹੈ, ਲੋਕੀ ਗੱਜਾ ਗੱਜਾ ਕਹਿੰਦੇ ਐ।
ਆਪਣੇ ਲਵੀ ਆਪਣਾ ਇਸ ਤੋਂ ਬਾਅਦ ਯਾਰ ਇੱਕ ਮੈਚ ਕਰਵਾ ਦੇਣਗੇ ਬਲਜੀਤ ਬਹਿਮਨ ਦਵਾਨਾ ਤੇ ਸੁਖਮਨ ਆਪਣੇ ਦੀਪ ਝੁੱਬਾ ਭਾਈ ਕਾ, ਇਹਨਾਂ ਨੂੰ ਕਹਿੰਦੇ ਇੱਕ ਮੈਚ ਕਰਾ ਲੈਣਗੇ ਰੈਫਰੀ।
ਲਓ ਜੀ, ਦੋ ਸਾਡੇ ਕੋਲ ਲੜਕੀਆਂ ਪਹੁੰਚ ਗਈਆਂ ਜਿਨ੍ਹਾਂ ਨੇ ਫਾਜ਼ਿਲਕਾ ਸਟੇਟ ਦੇ ਵਿੱਚੋਂ ਬਹੁਤ ਵੱਡਾ ਨਾਂ ਕਮਾਇਆ ਕੁਸ਼ਤੀ ਦੇ ਵਿੱਚ। ਵੈਸੇ ਆਪਾਂ ਲੜਕੀਆਂ ਦੇ ਮੈਚ ਰੱਖੇ ਤਾਂ ਨਹੀਂ, ਪਰ ਧੀ ਕਹਿੰਦੇ ਪਿੰਡ ਦੀ ਸਾਂਝੀ ਹੁੰਦੀ ਹੈ। ਆਪਾਂ ਬਣਦਾ ਸਤਿਕਾਰ ਇਹਨਾਂ ਬੱਚੀਆਂ ਨੂੰ ਦਿੱਤੇ। ਔਰਤ ਜਾਤ ਸਮਾਜ ਦਾ ਅੰਗ ਉਜਲਾ, ਔਰਤ ਮਰਦ ਦੀ ਕਾਹ ਹੈ ਪਲਟ ਸਕਦੀ, ਮਰਦ ਕਰੇ ਸਤਿਕਾਰ ਤਾਂ ਇਹ ਔਰਤ ਬਲਦੀ ਅੱਗ ਚੋਂ ਪਿੱਛੇ ਨਹੀਂ ਹਟ ਸਕਦੀ, ਬਲਦੀ ਅੱਗ ਚੋਂ ਪਿੱਛੇ ਨਹੀਂ ਹਟ ਸਕਦੀ। ਜਿੱਥੇ ਪੰਜਾਬ ਦੇ ਗੱਭਰੂ, ਪੰਜਾਬ ਦੇ ਮੱਲ ਭਲਵਾਨਾਂ ਵਿੱਚ ਦੰਗਲ ਹੁੰਦੇ ਨੇ, ਪਰ ਪੰਜਾਬ ਦੀਆਂ ਸ਼ੇਰਨੀਆਂ, ਇਹ ਪੰਜਾਬ ਦੀਆਂ ਧੀਆਂ ਵੀ ਮੁੰਡਿਆਂ ਤੋਂ ਘੱਟ ਨਹੀਂ। ਇਹ ਕੁਸ਼ਤੀ ਪਾਣੀ ਛਿੜਕਣ ਤੋਂ ਬਾਅਦ ਕਰਾਵਾਂਗੇ, ਜਦੋਂ ਸਾਡੀ ਖੇਡ ਕਲੱਬ ਦਾ ਹੁਕਮ ਹੋਇਆ ਉਦੋਂ ਇਹ ਕੁਸ਼ਤੀ ਚੱਲੇਗੀ। ਮੈਂ ਬੇਨਤੀ ਕਰ ਸਾਡੇ ਪ੍ਰਬੰਧਕਾਂ ਨੂੰ ਇਹ ਕੁਸ਼ਤੀ ਲੜਕੇ ਦੀ ਜ਼ਰੂਰ ਕਰਾਓ ਜੀ। ਲਓ ਬਿੱਟੂ ਲਵੀ ਕਰ ਗੱਲ ਮੁੰਡੇ ਦੀ।
ਲਓ ਕਹਿੰਦੇ ਬਿੱਟੂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਜਾਫੀ ਤਿੰਨ ਕਹਿੰਦੇ ਜੀਤੇ ਪਿੰਡ ਦੇ ਹੈ, ਪਰ ਠੁੱਲੇ ਦੇ ਕੇਰਾ ਹੱਥ ਪੈ ਜਾਂਦਾ ਤਾਂ ਵੱਡੇ ਵੱਡਿਆਂ ਦੇ ਪਾਸੇ ਪਲਟ ਕੇ ਰੱਖ ਦਿੰਦਾ ਹੈ। ਇਹ ਆ ਕਹਿੰਦੇ ਜੀਤੇ ਪਿੰਡ ਵਾਲਾ ਹੈ, ਜ਼ਿਲ੍ਹੇ ਬਠਿੰਡੇ ਦਾ ਕਹਿੰਦੇ ਉਹ ਪਿੰਡ ਹੈ ਜਿਹੜੇ ਪਿੰਡ ਨੇ ਐਨ ਅਨੇਕਾਂ ਖਿਡਾਰੀ ਪੈਦਾ ਕੀਤੇ ਹੈ। ਕਦੇ ਡਿੰਪੀ ਦੀ ਗੱਲ, ਕਦੇ ਲੱਡੂ ਹੋਣਾਂ ਦੀ, ਕਦੇ ਬੂਟੇ ਹੋਣਾਂ ਦੀ, ਐਨ ਪੂਰੀ ਦੁਨੀਆ ਭਰ ਦੇ ਵਿੱਚ ਐਨ ਗੁੱਡੀ ਅੰਬਰਾਂ ਤੇ ਹੈ। ਅਗਲੀ ਰੇਡ
ਅਸੀਂ ਮਾਫੀ ਚਾਹੁੰਦੇ ਹਾਂ ਅਜਾਇਬ ਸਿੰਘ ਜੀ ਭੁੱਲਰ ਸਾਹਿਬ, ਉਹਨਾਂ ਵੱਲੋਂ 50 ਰੁਪਏ ਲੱਗੇ ਆ। ਦਿਲਬਾਗ ਸਿੰਘ ਜੀ ਬਰਾੜ ਸਾਹਿਬ, ਉਹਨਾਂ ਵੱਲੋਂ 50 ਰੁਪਏ ਲੱਗੇ ਆ ਤੇ ਬਾਬਾ ਬਾਲਾ ਜੀ ਸਪੋਰਟਸ ਕਲੱਬ ਨੂੰ 50 ਰੁਪਏ ਲੱਗੇ ਆ।
ਹੈਲੋ, ਲਓ ਜੀ ਸਾਗਰ ਜੀ, ਆਪ ਜਦੋਂ ਮੈਚ ਸਮਾਪਤ ਹੋ ਗਿਆ, ਇਸ ਤੋਂ ਬਾਅਦ ਆ ਲੜਕੀਆਂ ਆਈਆਂ ਦੋ, ਇਹਨਾਂ ਦੇ ਕੁਸ਼ਤੀ ਕਰਾ ਦਿਓ। ਉਸ ਤੋਂ ਬਾਅਦ ਪਾਣੀ ਛਿੜਕਾਉਣਾ ਹੈ ਤੇ ਇੱਥੇ 75 ਕਿਲੋ ਦਾ ਪਹਿਲਾ ਸ਼ੁਰੂ ਕਰ।
ਲਓ ਸਾਹਮਣੇ ਗੁਰਵਿੰਦਰ ਨੇ ਕਹਿੰਦੇ ਜੱਸੀ ਫੜ ਲਿਆ। ਗੁਰਵਿੰਦਰ ਨੇ ਕਹਿੰਦੇ ਜੱਸੀ ਮੀਟਰ ਭੱਜ ਗਿਆ। ਜਿਹੜੇ ਆ ਰੈਫਰੀ ਇਹਨਾਂ ਦੇ ਬਾਹਰੇ ਬਾਰੇ ਜਾਈਏ, ਇਹਨਾਂ ਦੀ ਜੋੜੀ ਬੜੀ ਪ੍ਰਸਿੱਧ ਹੈ।
ਹੈਲੋ, ਅਸੀਂ ਵਾਰ-ਵਾਰ 75 ਕਿਲੋ ਵਾਲਿਆਂ ਨੂੰ ਨਹੀਂ ਦੱਸਣਾ, ਕੱਲਾ ਕੱਲਾ ਆਈ ਸਾਨੂੰ ਦੱਸੇ ਹੀ ਨਾ, ਖੇਡਦੇ ਆ ਨਾ ਕੋਈ ਖੜਾਉਂਦੇ ਆ। ਹੁਣ ਸੁਣ ਲਓ ਇੱਕ ਵਾਰ, ਅਲੀ ਕਾ ਵਰਸੇ ਬਾਦਲ ਪਹਿਲਾ ਮੈਚ, ਅਰਨੀ ਵਾਲਾ ਵਰਸੇ ਵਿਰਕ ਕਲਾਂ, ਭੂੰਦੜ ਸਾਹਿਬ ਖਾਨੇ ਕੀ ਢਾਬ, ਬੱਲੋਣਾ ਵਰਸੇ ਪੰਨੀ ਵਾਲਾ, ਰੂੜੇ ਕੇ ਕਲਾ ਵਰਸੇ ਭਗਾਲਾ, ਪਾਕਾ ਵਰਸੇ ਜਲਾਲਪੁਰ, ਡੇਰਾ ਕੋਟਭਾਈ ਵਰਸੇ ਫਤੂਹੀ ਖੇੜਾ, ਵਿਰਖੇੜਾ ਵਰਸੇ ਜਗਮਾਲ ਵਾਲੀ। ਇਹ ਮੈਚ ਹੈ। ਹੁਣ ਤੈਨੂੰ ਇੱਕ ਵਾਰੀ ਸਮਝ ਨਹੀਂ ਆਈ?
ਉਧਰ ਬਹੁਤ ਵੱਡਾ ਧੰਨਵਾਦ ਜਿਹੜਾ ਕਰਦੇ ਆ ਜਿਹੜੇ ਸਾਡੇ ਵੀਰ ਆ ਪਾਣੀ ਦੀ ਸੇਵਾ ਕਰ ਰਹੇ ਆ, ਕਿਉਂਕਿ ਪਾਣੀ ਦੀ ਸੇਵਾ ਵੱਡੀ ਹੁੰਦੀ ਹੈ। ਜਿਵੇਂ ਸਾਗਰ ਨੇ ਕੱਲ ਵੀ ਦੱਸਿਆ ਸੀਗਾ ਵੀ ਪਾਣੀ ਦੀ ਕਹਾਣੀ ਜਿਹੜੀ ਪਾਣੀ ਤੋਂ ਆ ਕੇ ਮੁੱਕਦੀ ਹੈ। ਬਾਕੀ ਇਹ ਗੱਲ ਸੱਚੀ ਹੈ, ਗੱਲ ਬਿਲਕੁਲ ਸੱਚ ਹੈ ਵੀ ਜੇ ਪਾਣੀ ਉੱਪਰੋਂ ਡਿੱਗੇ ਤਾਂ ਕਵੀਆਂ, ਜੇ ਪਾਣੀ ਡਿੱਗ ਕੇ ਜੰਮੇ ਤਾਂ ਬਰਫ਼, ਜੇ ਜੰਮ ਕੇ ਡਿੱਗੇ ਤਾਂ ਗੜੇ, ਜੇ ਫੁੱਲਾਂ ਦੇ ਵਿੱਚ ਤਰੇਲ, ਜੇ ਅੱਖਾਂ ਚੋਂ ਨਿਕਲੇ ਹੰਝੂ, ਜੇ ਸਰੀਰ ਚੋਂ ਨਿਕਲੇ ਪਸੀਨਾ, ਜੇ ਭੱਠੀ ਚੋਂ ਨਿਕਲੇ ਸ਼ਰਾਬ, ਜੇ ਖੰਡੇ ਬਾਟੇ ਚੋਂ ਵੇਣਾ ਢਿੱਲਵਾ ਉਹ ਅੰਮ੍ਰਿਤ ਹੁੰਦਾ ਵੀ ਪਾਣੀ ਹੈ, ਪਾਣੀ ਦੇ ਵੱਖੋ ਵੱਖ ਨਾਮ। ਪਰ ਉਧਰ ਪਤਾ ਨਹੀਂ ਸੀਗਾ,
ਅੱਜ ਦੇ ਦਿਨ ਖਾਲਸੇ ਨੂੰ ਅੰਮ੍ਰਿਤ ਛਕਾਇਆ ਗਿਆ ਸੀ। ਵਿਸਾਖੀ ਵਾਲਾ ਦਿਨ ਬਹੁਤ ਮਹਾਨਤਾ ਰੱਖਦਾ।
ਪਰ ਉਧਰ ਪਤਾ ਨਹੀਂ ਸੀਗਾ ਵੀ ਗੁਰਵਿੰਦਰ ਨੇ ਬੂਟਾ ਢਾਹ ਲਿਆ। ਰਾਜੂ ਗੁਰਵਿੰਦਰ ਨੇ ਬੂਟਾ ਢਾਹ ਲਿਆ।
ਮੈਚ ਅਗਲਾ ਲਵੀ ਕਿਹਦਾ?
ਮੈਚ ਮੇਰੇ ਕੋਲ ਹੈ ਨਹੀਂ, ਲਿਸਟ ਮੁੱਕ ਗਈ।
ਬਾਦਲ ਤੇ ਅਲੀਗਾ। 75 ਕਿਲੋ ਵਰਗ ਦਾ ਪਹਿਲਾ ਮੈਚ ਹੈ। ਇਸ ਮੈਚ ਤੋਂ ਬਾਅਦ ਲੜਕੀਆਂ ਦੀ ਕੁਸ਼ਤੀ। ਬਾਬਾ ਪੂਰਨ ਜੀ ਕੋਚ ਸਾਹਿਬ ਪਹੁੰਚੇ ਹੋਏ ਨੇ, ਅਸੀਂ ਧੰਨਵਾਦ ਕਰਦੇ ਦੀ ਖੇਡ ਕਲੱਬ ਵੱਲੋਂ।
ਮੁੰਡਿਆਂ ਦੇ ਬਰਾਬਰ ਇਹਨਾਂ ਧੀਆਂ ਨੂੰ ਖੇਡ ਗਰਾਊਂਡਾਂ ਵਿੱਚ ਹੱਕ ਮਿਲਦਾ। ਬਾਰਡਰਾਂ ਤੇ ਕਦੇ ਜਹਾਜ਼ਾਂ ਦੀ ਪਾਇਲਟ, ਕਦੇ ਪੰਜਾਬ ਪੁਲਿਸ ਭਰਤੀ ਤੇ ਕਦੇ ਰਾਸ਼ਟਰਪਤੀ ਦੇ ਅਹੁਦੇ ਉੱਤੇ ਹੈ। ਇਹ ਪੰਜਾਬ ਦੀਆਂ ਮਹਾਨ ਧੀਆਂ ਦੀ ਗੱਲ। ਆਹ ਕਬੱਡੀ ਕਹਿੰਦੇ ਲੱਡੂ ਜੀਦੇ ਵਾਲਾ, ਲੱਡੂ ਲਿਆਵੇ ਤਾਂ ਭੋਰ ਕੇ ਖਾਗੇ, ਮਿਸਰੀ ਕੜਕ ਬੋਲਦੀ, ਲੱਡੂ ਲਿਆਵੇ ਤਾਂ ਭੋਰ ਕੇ ਖਾਗੇ। ਮੈਨੂੰ ਲੱਗਦਾ ਵੀ ਉਧਰਲੇ ਪਾਸੇ ਲੱਡੂ ਭੁਰਦਾ ਨਹੀਂ, ਇਹ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ, ਪਰ ਪੁਆਇੰਟ ਰੇਡਰ ਦੇ ਖਾਤੇ ਹੈ।
ਸੁੱਖਾ ਸੁੱਖਾ ਜੇ ਕਿਸਮਤ।
ਉਹ ਭਾਈ ਜੇ ਮੈਚ ਦਾ ਸਵਾਦ ਹੈਗਾ ਫਿਰ ਤਾੜੀ ਬਾਰੇ ਕੀ ਖਿਆਲ ਆ?
ਲਓ ਤਾੜੀਆਂ ਕਹਿੰਦੇ ਵੱਜੀਆਂ, ਪਰ ਸੁੱਖਿਆ ਜੇ ਕਿਸਮਤ ਸਾਥ ਨਹੀਂ ਦੇ ਰਹੀ। ਅੱਜ ਕੁਝ ਨਾ ਕੁਝ ਕਰਨਾ ਪੈਣਾ ਹੈ, ਕਿਉਂਕਿ ਜੀਦੇ ਦੀ ਟੀਮ ਇਹ ਬਜਰੀ ਭਾਰ ਦੀ ਮੰਨੀ ਪਰਮੰਨੀ ਟੀਮ ਹੈ। 75 ਦੀਆਂ ਟਾਈਆਂ ਨਿਕਲ ਚੁੱਕੀਆਂ, ਮੈਚ ਸਾਡੇ ਕੋਲ ਆ ਗਿਆ, ਪਰ ਫਿੱਡਿਆਂ ਵਾਲੇ ਨੇ ਦੋ ਕਰਤੀ ਹੈ। ਫਿੱਡਿਆਂ ਵਾਲਾ ਨਹੀਂ ਮੰਨਦਾ ਰਾਜੂ, ਮੰਨਣਾ ਪੈਣਾ ਹੈ। ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ ਇਹ ਮੰਨਣਾ ਪੈਣਾ, ਮੰਨਣਾ ਪੈਣਾ।
ਬਾਬਾ ਮਾਲੇ ਵਾਲੇ ਰਾਜੂ ਤੇ ਸੀਰਾ ਖਰਾਜ। ਉਹ ਖਰਾਜੀ ਕਿੱਥੇ? ਕਲੀ ਵਾਲਾ ਬਹੁਤ ਟਾਈਮ ਹੋ ਗਿਆ, ਇਹਨੂੰ ਵੀ ਸਕ੍ਰੈਚ ਕਰੋ ਯਾਰ। ਖਰਾਜੀ ਕਲੀ ਵਾਲਾ ਕਿੱਥੇ ਆ? ਤੜਕੇ ਦਾ ਪ੍ਰਸ਼ਾਦ ਹੀ ਵੰਡੀ ਜਾਂਦਾ ਪਤੰਦਰ। ਖਰਾਜੀ ਕਲੀ ਵਾਲਾ ਸਾਡਾ ਸੇਵਾਦਾਰ ਕਿੱਥੇ ਆ? ਜੇ ਨੀਂਦ ਤੋਂ ਬਾਹਰ ਆ ਕਦੇ ਆ ਜਾ, ਜਲਦੀ ਕਰਾ, ਆ ਜਾ, ਆ ਜਾ ਕਰ, ਆ ਜਾ ਵੀ ਆ ਜਾ ਮਾਹੀਆ, ਤੈਨੂੰ ਬਾਜਾ ਮੈਂ ਮਾਰਦੀ। ਬਹੁਤ ਪਿਆਰਾ ਸੇਵਾਦਾਰ ਹੈ
ਇਹ ਕਲੀ ਵਾਲੇ ਨੂੰ ਸਨਮਾਨਿਤ ਕਰਾਂਗੇ, ਇਹਨੂੰ ਭੱਜਣ ਨਹੀਂ ਦੇਣਾ ਆਪਾਂ। ਕਲੀ ਦੇ ਗੱਟੇ ਨਹੀਂ ਕਰਨਾ ਸਨਮਾਨਿਤ ਵੀ।
ਪ੍ਰਤਾਪ ਸਿੰਘ ਜੀ ਦੌਲੇ ਵਾਲੇ, 100 ਦਾ ਮਾਨ ਖਿਡਾਰੀਆਂ ਦੇ ਗੁੱਟਾਂ ਦੇ ਉੱਤੇ ਭੇਜ ਗਏ ਆ। ਉਧਰ ਚੱਲ ਕਰਾਂ, ਹੱਥ ਨਹੀਂ ਦੇਵਾਂਗੇ ਪੈਸੇ, ਪਿੰਡਾ ਪੱਟੀ ਦਾ ਨਹਾ ਲਿਆ ਕਰ ਮਾੜਾ ਜਾ। ਲਓ ਜੀ, ਆਹ ਮੈਚ ਕਹਿੰਦੇ ਡਾਕ ਖੜਕਦੀ ਫਿਰਦੀ ਐ।
ਲਓ ਬੱਲੇ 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 ਬੱਲੇ, ਨਹੀਂ ਉਹ ਰੀਸਾ ਇਹ ਆ ਕਹਿੰਦੇ ਰਾਜੂ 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 ਕਿਉਂ ਨਹੀਂ ਮੇਰੇ ਦਿਲ ਤੇ ਰਾਜ ਜੋ ਕਰਦਾ। ਰਾਜੂ ਨੇ ਕਹਿੰਦੇ ਟਰਾਈ ਕੀਤੀ ਹੋਈ ਹੈ, ਪਰ ਬੱਲੇ ਬੱਲੇ ਕਹਿੰਦੇ ਜੱਫਾ ਕਬੱਡੀ ਦਾ ਆਪ ਸੰਘਰਸ਼ ਉਹ ਨਹੀਂ ਉਹ ਰੀਸਾ।
ਇੱਥੇ ਲਿੰਕ ਲਿੰਕ।
ਫੈਸਲੇ ਤਾੜੀ ਤੁੜੀ ਫੱਕਰ ਸਰ ਵਾਲਿਓ, ਤਾੜੀਆਂ ਤੁਹਾਡੀਆਂ, ਜੱਫੇ ਇਹਨਾਂ ਦੇ, ਤੁਹਾਡੀਆਂ ਤੁਹਾਡੀ ਹੈ।
ਬਾਬਾ ਜੀ ਮਾਲੇ ਤੋਂ ਆਏ ਹੋਏ ਨੇ, ਮਾਲਾ ਦੇ ਭਲੂਰ ਜ਼ਿਲ੍ਹਾ ਮੋਗੇ ਦੇ ਪਿੰਡ। ਰਾਜਸਥਾਨ ਹਰਿਆਣੇ ਵਿੱਚ ਜਿੰਨੇ ਵੀ ਮੇਲੇ ਹੁੰਦੇ ਆ, ਮੈਂ ਬਾਬਾ ਜੀ ਨੂੰ ਪੁੱਛਿਆ, ਮੈਂ ਬਾਬਾ ਜੀ ਤੁਹਾਨੂੰ ਥਕੇਵਾਂ ਨਹੀਂ ਚੜਦਾ?
ਕਹਿੰਦਾ ਪੁੱਤਰਾ ਥਕੇਵਾ ਨਹੀਂ ਚੜਦਾ, ਸਾਡੀ ਮਾਲਕ ਨੇ ਡਿਊਟੀ ਇਹੋ ਜੀ ਲਾਈ ਹੈ। ਇਹਦੇ ਨਾਂ ਦੀ ਤਾੜੀ ਮਾਰੋ ਵੱਡੀ ਸਾਰੀ ਯਾਰ। ਸਭ ਤੋਂ ਵੱਡੀ ਸੇਵਾ ਲੰਗਰ ਦੀ ਤੇ ਜਲ ਦੀ ਹੈ। ਭਾਈ ਕਨਈਏ ਵਾਲੀ ਸੇਵਾ ਬਾਬਾ ਮਾਲੇ ਵਾਲੇ ਨੂੰ ਮਿਲੀ ਹੋਈ ਹੈ। ਆਹ ਕਬੱਡੀ ਕਹਿੰਦੇ ਸ਼ੇਰਾਂ ਦੀ ਹੈ, ਧਾਕ ਪੈਂਦੀ ਹੈ, ਆਓ ਲੈ ਗਿਆ ਖਿੱਚ ਕੇ, ਲੱਕ ਨੂੰ ਚੁੰਬੜਦਾ ਜਾਂਦਾ ਆ ਨੌਜਵਾਨ ਕਹਿੰਦੇ ਜੀਦੇ ਵਾਲਾ। ਲਓ ਸੇਗਾ ਵਾਰਸ ਤੇ ਫਿੱਡਿਆਂ ਵਾਲਾ ਜੀਤ ਕਰੂ ਫੈਸਲਾ, ਨੰਬਰ ਜਾਫੀ ਦੇ ਖਾਤੇ। ਲਵੀ ਕਰ ਗੱਲ ਮੁੰਡੇ ਦੀ।
ਲਓ ਫਿੱਡਿਆਂ ਵਾਲੇ ਨੇ ਐਨ ਕਹਿੰਦੇ ਅੱਜ ਰਣਜੀਤ ਨੂੰ ਆਖਿਆ ਹੋਇਆ ਹੈ ਵੀ ਰਣਜੀਤ ਮੇਲਾ ਯਾਰਾਂ ਦਾ ਹੈ, ਮੇਲਾ ਫੱਕਰ ਸੜਦਾ ਹੈ, ਕਿਉਂਕਿ ਫੈਸਲੇ ਹੋਣੇ ਐ, ਕਿਉਂਕਿ ਸੱਚੀ ਬੋਲੀ ਦੇ ਮਾਲਕ ਹੈ। ਰੱਬ ਨੇ ਨਿਮਰਤਾ ਵੀ ਬਖਸ਼ੀ ਹੈ ਤੇ ਵਾਹਿਗੁਰੂ ਮਿਹਰ ਕਰੇ ਵੀ ਏਦਾਂ ਰਣਜੀਤਿਆ ਸਾਥ ਬਣਿਆ ਰਵੇ, ਸਾਥ ਬਣਿਆ ਰਵੇ। ਲਓ ਰੇਡ ਮੁੰਡਾ ਕਹਿੰਦੇ ਬੂਟਾ ਪਾਉਣ ਦੇ ਲਈ ਵਧਿਆ ਹੋਇਆ ਹੈ, ਉੱਥੇ ਉੱਗਦਾ ਸਰੋਂ ਦਾ ਬੂਟਾ ਤੇ ਜਿੱਥੇ ਮਾਹੀਆ ਪੱਬ ਰੱਖਦਾ ਉੱਥੇ ਉੱਗਦਾ ਸਰੋਂ ਦਾ ਬੂਟਾ। ਪਰ ਸੁੱਖੇ।
ਅੱਗ ਲਾਉਣੀ ਮਹਿਲਾਂ ਨੂੰ ਸਾਡੀ ਕੁੱਲ ਆ ਸੁਰਗ ਦਾ ਝੂਟਾ, ਅੱਗ ਲਾਉਣੀ ਮਹਿਲਾਂ ਨੂੰ ਸਾਡੀ ਕੁੱਲ ਆ ਸੁਰਗ ਦਾ ਝੂਟਾ। ਪ੍ਰਤਾਪ ਸਿੰਘ ਜੀ ਦੌਲੇ ਵਾਲੇ ਔਰ ਨਾਲ ਮੈਂ ਬਾਈ ਸੀਪਾ ਸਾਈਪਰਸ ਵਾਲਾ 100-100 ਰੁਪਇਆ ਭੇਜ ਗਿਆ ਖਿਡਾਰੀਆਂ ਦੇ ਗੁੱਟਾਂ ਦੇ ਲਾਉਣ ਵਾਸਤੇ। ਕੌਣ ਜੇਤੂ ਆ ਜੀ? ਜੀਤਾ ਭੁੰਦੜ ਤੋਂ ਜੀਤੇ ਨੇ ਮੁਕਾਬਲਾ ਜਿੱਤ ਲਿਆ। ਆਓ ਜੀ।